ਬੰਦਾ ਹੀ ਨਹੀਂ ਮਿਲਦਾ ਯਾਰ, ਝੋਨੇ 'ਚ ਕੱਖ ਬਹੁਤ ਹੋਏ ਪਏ ਆ। ਉਹ ਆਉਂਦਾ ਵੀ ਆਉਂਦਾ, ਉਹ ਕਿਹੜਾ, ਉਹ ਪੁੱਛਦੇ ਆ ਵੀ ਬੰਦਾ ਭਾਲ ਕੇ ਦੇਊਗਾ ਕੋਈ।
ਹੋਰ ਕਿਵੇਂ ਆ ਬਈ?
ਠੀਕ ਆ, ਵਧੀਆ, ਤੂੰ ਸੁਣਾ ਕੀ ਹਾਲ ਆ?
ਵਧੀਆ, ਤੂੰ ਦੱਸ।
ਵਧੀਆ।
ਹੋਰ ਫਿਰ ਕੀ ਕਰਦਾ ਸੀ ਇੱਥੇ?
ਕੁਛ ਨਹੀਂ, ਤੇ ਬੰਦਾ ਹੀ ਦੇ ਦੇ ਯਾਰ, ਕੱਖ ਬਹੁਤ ਹੋਏ ਪਏ ਆ ਝੋਨੇ 'ਚ, ਕੱਖ ਕਢਾਉਣੇ ਸੀ, ਬੰਦਾ ਹੀ ਨੀ ਮਿਲਦਾ, ਲੇਬਰ ਝੋਨਾ ਝੋਨਾ ਲਾਈ ਜਾਂਦੀ ਆ।
ਬੰਦਾ ਯਾਰ, ਬੰਦਾ ਤੈਨੂੰ ਮੈਂ ਲਿਆ ਕੇ ਦੇਣਾ, ਤੂੰ ਆਖੇਂਗਾ ਇਹ ਜਿਹਾ ਬੰਦਾ ਯਾਰ, ਕੰਮ ਬਹੁਤ ਕਰਦਾ ਬੰਦਾ।
ਠੀਕ ਆ, ਕਿ ਵਧੀਆ ਹੋਵੇ, ਘੈਂਟ ਬੰਦਾ ਹੋਵੇ।
ਵਧੀਆ, ਤੂੰ ਆਖੇਂਗਾ ਬਈ ਹਰ ਇੱਕ ਵਾਰੀ ਉਹਨੂੰ ਸੱਦਿਆ ਕਰ।
ਠੀਕ ਆ, ਵਧੀਆ ਹੋਵੇ, ਆਪਾਂ ਦਿਹਾੜੀ ਦੂੜੀ ਦਾ ਕੋਈ ਚੱਕਰ ਨਹੀਂ।
ਪੂਰਾ ਵਧੀਆ ਬੰਦਾ।
ਠੀਕ ਆ, ਚੱਲ ਜਾ ਆ ਲੈ ਆ ਮੋਟਰਸਾਈਕਲ ਤੇ ਬਹਾ ਲਿਆ ਬੰਦੇ ਨੂੰ।
ਚੱਲ ਮੈਂ ਲੈ ਕੇ ਆਉਣਾ ਫਿਰ।
ਠੀਕ ਆ।
A few moments.
ਬੰਦਾ ਤਾਂ ਮੈਂ ਲੈ ਆਂਦਾ, ਤੇ ਦਿਹਾੜੀ ਦਿਹੜੀ ਦੱਸ ਕਿੰਨੀ ਕੁ ਦੇਂਗਾ?
ਦਿਹਾੜੀ ਵੀ ਜਿਹੜੀ ਚੱਲਦੀ ਹੈ ਦੇ ਦਾਂਗੇ, ਬੰਦਾ ਤਾਂ ਦਿਖਾ ਦੂੰ, ਬੰਦਾ ਵਧੀਆ ਹੋਵੇ।
ਬੰਦਾ ਤਾਂ ਵਿਖਾ ਦਿੰਦਾ, ਆਹ ਰੇ ਬੰਦਾ ਯਾਰ, ਪੂਰਾ ਝੋਟੇ ਵਰਗਾ ਕੰਮ ਕਰਦਾ ਹੈ ਬੰਦਾ।
ਆਹਾ ਬੰਦਾ?
ਹੋਰ।